ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਵਾਅਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ, ਉਹ 10 ਤਰੀਕ ਲੰਘ ਚੁੱਕੀ ਹੈ ਤੇ ਹਾਲੇ ਵੀ ਮੈਨੂੰ ਲੱਗਦਾ ਕਿ ਉਹਦੀ ਰਿਹਾਈ ਦੇ ਆਸਾਰ ਆ ਜਿਹੜੇ ਉਹ ਨਜ਼ਰ ਨਹੀਂ ਆਉਂਦੇ।
ਅਸੀਂ ਉਹਦੀ ਪੂਰੀ ਹਮਾਇਤ ਕਰਾਂਗੇ, ਸਮਾਂ ਕੱਢ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਜਿਹੜੀ ਉਹ 10 ਤਰੀਕ ਦਾ ਵਾਅਦਾ ਕੀਤਾ ਸੀਗਾ, ਉਹ ਪੂਰਾ ਨਹੀਂ ਕੀਤਾ।
ਪਹਿਲਾਂ ਇਹਨਾਂ ਨੇ ਉਹ ਕੇਸ ਪਾਇਆ ਜਿਹੜਾ ਉਹਦੀਆਂ ਭੈਣਾਂ ਤੇ, ਉਹਦੀ ਥੂ ਥੂ ਹੋ ਰਹੀ ਹੈ, ਪੰਜਾਬ 'ਚ ਨਹੀਂ ਹੋ ਰਹੀ, ਸਾਰੀ ਇੰਡੀਆ 'ਚ ਹੋ ਰਹੀ ਹੈ। ਵੀ ਯਾਰ ਉਹ ਜਿਹੜੀਆਂ ਉਹਦੀਆਂ ਭੈਣਾਂ ਹੈਗੀਆਂ, ਪਤਾ ਲੱਗਿਆ ਵੀ ਇੱਕ ਤਾਂ ਸ਼ਾਇਦ ਉਸ ਦਿਨ ਡਿਊਟੀ ਤੇ ਸੀਗੀ, ਉਹ ਵੀ ਵਿੱਚ ਪਾਤੇ। ਸੋ ਜਿੰਨਾ ਇਹ ਇਹਨੂੰ ਲਮਕਾਉਣਗੇ ਜਾਂ ਇਹ ਜਿਹਾ ਕੋਈ ਕਾਰਨਾਮੇ ਕਰਨਗੇ, ਉਨੀ ਇਹਨਾਂ ਨੇ ਆਪਣੀ ਇਹਨਾਂ ਨੂੰ ਬਦਨਾਮੀ ਕਰਾਉਣਗੇ, ਆਪਣੀ ਸਿਆਸੀ ਕੀਮਤ ਤਾਰਨੀ ਪੈਣੀ ਹੈ। ਪਰ ਐ ਜੇ ਸਮਝ ਲੈਣ ਵੀ ਲੋਕਾਂ ਦਾ ਮਨੋਬਲ ਡਿੱਗ ਪਊਗਾ, ਲੋਕਾਂ ਦਾ ਕੋਈ ਮਨੋਬਲ ਨਹੀਂ ਡਿੱਗਦਾ, ਕੱਲ੍ਹ ਨੂੰ ਸਾਬਤ ਹੋ ਜਾਊਗਾ।
ਭਾਨਾ ਸਿੱਧੂ ਮਾਮਲੇ 'ਚ ਹੋਣ ਜਾ ਰਿਹਾ ਇਕੱਠ, Lakha sidhana ਨੇ ਦਿੱਤੀ ਜਾਣਕਾਰੀ, ਵੇਖੋ ਕੀ ਕੁਝ ਬੋਲਿਆ Lakha sidhana.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਵਾਅਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ, ਉਹ 10 ਤਰੀਕ ਲੰਘ ਚੁੱਕੀ ਹੈ, ਅੱਜ 11 ਹੋ ਚੁੱਕੀ ਹੈ ਤੇ ਹਾਲੇ ਵੀ ਮੈਨੂੰ ਲੱਗਦਾ ਕਿ ਉਹਦੀ ਰਿਹਾਈ ਦੇ ਆਸਾਰ ਆ ਜਿਹੜੇ ਉਹ ਨਜ਼ਰ ਨਹੀਂ ਆਉਂਦੇ। ਸੋ ਇਸ ਲਈ ਸਾਰਿਆਂ ਨੂੰ ਅਪੀਲ ਆ ਕਿ ਕੱਲ੍ਹ ਨੂੰ 11, 11:30 ਦਾ ਵਕਤ ਪਿੰਡ ਕੋਟ ਦੁੰਨੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ। ਕੋਟ ਦੁੰਨੇ ਇਕੱਠੇ ਹੋ ਕੇ ਆਪਾਂ ਅਗਲੀ ਜਿਹੜੀ ਰਣਨੀਤੀ ਆ, ਵਿਉਂਤਬੰਦੀ ਆ, ਕਿੱਧਰ ਨੂੰ ਤੁਰਨਾ ਮੌਕੇ ਦੇ ਉੱਤੇ, ਇਹ ਮੌਕੇ ਦੇ ਉੱਤੇ ਫੈਸਲਾ ਕਰਾਂਗੇ। ਕੋਈ ਗਾਹਾਂ ਨਹੀਂ ਆਪਾਂ ਲਮਕਾਉਣਾ ਵੀ ਕੱਲ੍ਹ ਨੂੰ ਜਾਵਾਂਗੇ ਜਾਂ ਪਰਸੋਂ ਜਾਵਾਂਗੇ। ਸੋ ਮੇਰੀ ਸਾਰੇ ਨੌਜਵਾਨਾਂ ਨੂੰ ਅਪੀਲ ਆ, ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਪਿੰਡ ਕੋਟ ਦੁੰਨੇ 11, 11:15, 11:30 ਦਾ ਟਾਈਮ ਹੈ, ਉੱਥੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚੋ।
ਅੱਜ ਮੈਂ ਜਿਵੇਂ ਇਸ ਮਸਲੇ ਦੇ ਸੰਬੰਧ ਦੇ ਵਿੱਚ ਲੱਖੇ ਨੇ ਗੱਲ ਦੱਸੀ ਹੈ, ਅਸੀਂ ਦੋਨਾਂ ਫੋਰਮਾਂ ਦੇ ਆਗੂ ਬੈਠੇ ਹਾਂ। ਇਹ ਪਿੱਛੇ ਤੋਂ ਹੀ ਜਦੋਂ ਮੋਰਚਾ ਚੱਲਿਆ ਕੋਟ ਦੋਨਾ ਤੋਂ, ਆਪਾਂ ਉਦੋਂ ਤੋਂ ਜੁੜੇ ਹੋਏ ਆ ਦੋਨੇ ਫੋਰਮ। ਸਾਡੀ ਜਿੰਨੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਲਗਭਗ ਅਸੀਂ ਵਿੱਚ ਸ਼ਾਮਲ ਰਹੇ ਹਾਂ। ਜਿਹੜੀ ਕੱਲ੍ਹ ਮੀਟਿੰਗ ਹੋਈ ਆ 10 ਤਰੀਕ ਦੀ, ਐਸਐਸਪੀ ਬਠਿੰਡੇ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅੱਜ ਸ਼ਾਮ ਤੱਕ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਊਗਾ। ਅਸੀਂ ਉਹਨਾਂ ਦੇ ਵਿਸ਼ਵਾਸ ਤੇ ਕੱਲ੍ਹ ਵੀ ਸਾਨੂੰ ਮੀਡੀਆ ਨੇ ਪੁੱਛਿਆ ਸੀਗਾ ਵੀ ਕੀ ਮੀਟਿੰਗ ਹੋਈ, ਕੀ ਗੱਲਬਾਤ ਹੋਈ। ਅਸੀਂ ਇਹੀ ਕਿਹਾ ਸੀ ਕਿ ਰਿਜ਼ਲਟ ਠੀਕ ਹੀ ਆਊਗਾ, ਹੱਕ 'ਚ ਆਊਗਾ। ਪਰ ਪਤਾ ਨਹੀਂ ਸਰਕਾਰ ਨੇ ਇਸ ਮਸਲੇ ਨੂੰ ਕਿਉਂ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਜਿਹੜਾ ਜ਼ੋਰ ਹੈ, ਸਾਰੇ ਭਾਰਤ ਦੇ ਲੋਕਾਂ ਨੂੰ ਪਤਾ ਕਿ ਦਿੱਲੀ ਤੇ ਲੱਗਿਆ ਹੋਇਆ।
ਤਾਂ ਕੋਈ ਕਾਰਨ ਤਾਂ ਨਹੀਂ ਸਰਕਾਰ ਟੇਢੇ ਢੰਗ ਦੇ ਨਾਲ ਲੋਕਾਂ ਨੂੰ ਇੱਥੇ ਲਿਜਾਉਣਾ ਚਾਹੁੰਦੀ ਹੈ, ਪਰ ਫਿਰ ਵੀ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ ਤੇ ਜਿਹੜਾ ਕੋਟਦੁੱਲਾ ਦੇ ਵਿੱਚ ਇੱਕ 11:30 ਵਜੇ ਦਾ ਪ੍ਰੋਗਰਾਮ ਦਿੱਤਾ ਹੋਇਆ ਪੰਚਾਇਤ ਵੱਲੋਂ ਜਾਂ ਨੌਜਵਾਨਾਂ ਵੱਲੋਂ, ਕਮੇਟੀ ਵੱਲੋਂ, ਅਸੀਂ ਉਹਦੀ ਪੂਰੀ ਹਮਾਇਤ ਕਰਾਂਗੇ, ਸਮਾਂ ਕੱਢ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਜਿਹੜੀ ਉਹਨੇ 10 ਤਰੀਕ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਕੀਤਾ। ਤਾਂ ਇਸ ਦੇ ਸੰਬੰਧ ਦੇ ਵਿੱਚ ਜੋ ਵੀ ਪ੍ਰੋਗਰਾਮ ਦੇਣਗੇ ਪਿੰਡ ਵੱਲੋਂ, ਅਸੀਂ ਉਹਦੀ ਹਮਾਇਤ ਜਿਵੇਂ ਪਹਿਲਾਂ ਕੀਤੀ ਹੈ ਹੁਣ ਵੀ ਕਰਾਂਗੇ। ਧੰਨਵਾਦ।
ਦੇਖੋ, ਜਿਹੜੀਆਂ ਕੱਲ ਵੀ ਮੀਟਿੰਗ ਹੋਈ ਹੈ ਐਸਐਸਪੀ ਬਠਿੰਡਾ ਦੇ ਨਾਲ, ਲਗਭਗ 2 ਘੰਟੇ ਮੀਟਿੰਗ ਚੱਲੀ ਹੈ। ਉਦੋਂ ਪਹਿਲਾਂ 3 ਤਰੀਕ ਨੂੰ ਜਦੋਂ ਐਲਾਨ ਹੋਇਆ ਇਹਨਾਂ ਦੀ ਰਿਹਾਈ ਦਾ ਵੀ 10 ਤਰੀਕ ਨੂੰ ਰਿਹਾਈ ਕੀਤੀ ਜਾਊਗੀ, ਉੱਥੇ ਵੀ ਪੂਰੀ ਸਾਰੀਆਂ ਡਿਸਕਸ ਹੋ ਕੇ ਸਾਈਨ ਹੋ ਗਏ। ਪਰ ਜਿਹੜੀ ਕੱਲ ਡੈਡਲਾਈਨ ਸੀਗੀ ਵੀ ਉਹ 10 ਤਰੀਕ ਨੂੰ ਹਰ ਹਾਲ ਰਿਹਾਈ ਹੋਊਗੀ, ਉਹ ਟੱਪ ਗਈ, ਉਹਦੀ ਰਿਹਾਈ ਹੋਈ ਨਹੀਂ। ਇਹਦੇ 'ਚ ਤਾਂ ਕੋਈ ਰੌਲਾ ਨਹੀਂ ਵੀ ਸਰਕਾਰ ਨੇ, ਪ੍ਰਸ਼ਾਸਨ ਨੇ ਜੋ 3 ਤਰੀਕ ਨੂੰ ਤੇ ਜੋ ਕੱਲ 10 ਤਰੀਕ ਨੂੰ ਵਾਅਦਾ ਕੀਤਾ ਸੀਗਾ ਮੀਟਿੰਗ ਦੇ ਵਿੱਚ, ਉਹ ਵਾਅਦਾ ਉਹਨਾਂ ਨੇ ਨਹੀਂ ਨਿਭਾਇਆ। ਉਹਨਾਂ ਨੇ ਇਹ ਸਾਫ਼ ਸਪਸ਼ਟ ਵਾਅਦਾ ਖਿਲਾਫੀ ਕੀਤੀ ਹੈ। ਇਸ ਦੀ ਜਿਹੜੀ ਐ ਵਾਅਦਾ ਖਿਲਾਫੀ ਕਰਕੇ ਏਡੇ ਏਡੇ ਇਕੱਠਾਂ ਨਾਲ, ਐਡੀਆਂ ਐਡੀਆਂ ਜਥੇਬੰਦੀਆਂ ਨਾਲ, ਇਹ ਕੋਈ ਗਾਹਾਂ ਨੂੰ ਵੀ ਉਹਨਾਂ ਨੇ ਇਹੋ ਜਿਹਾ ਆਧਾਰ ਤਿਆਰ ਕਰਤਾ ਵੀ ਦੁਬਾਰੇ ਕੋਈ ਇਹਨਾਂ ਤੇ ਕੋਈ ਯਕੀਨ ਨਾ ਕਰੇ। ਕੋਈ ਜਿਹੜੀਆਂ ਕੋਈ ਟੈਕਨੀਕਲਟੀਆਂ ਉਹਨਾਂ ਨੇ ਥੋੜੀਆਂ ਘਣੀਆਂ ਦੱਸੀਆਂ ਨੇ, ਕੋਈ ਉਵੇਂ ਸਾਡੇ ਹਿਸਾਬ ਨਾਲ ਅਸੀਂ ਵੀ ਸਾਰੇ ਵਕੀਲਾਂ ਨਾਲ ਰਾਏ ਕੀਤੀ ਹੈ, ਵਕੀਲਾਂ ਦਾ ਮਸ਼ਵਰਾ ਲਿਆ, ਜਿਹੜੀਆਂ ਉਹਨਾਂ ਨੇ ਕੱਲ ਸਾਨੂੰ ਮਤਲਬ ਪ੍ਰੋਬਲਮਾਂ ਕਹਿ ਲਓ ਜਾਂ ਟੈਕਨੀਕਲਟੀਆਂ ਕਿਹਾ ਸੀਗਾ ਵੀ ਆਹ ਹੱਲ ਕਰਨ ਵਾਲੀਆਂ ਨੇ, ਮੁਸ਼ਕਲ ਹੈ ਇਹਨਾਂ ਦੀ, ਉਹਨਾਂ ਦਾ ਕੋਈ ਬੇਸ ਨਹੀਂ ਬਣਦਾ। ਸੀਆਰਪੀਸੀ ਦੀ ਜਿਹੜੀ ਧਾਰਾ 169 ਹੈ, ਉਹਦੇ ਤਹਿਤ ਜਿਹੜਾ ਆਈਓ ਹੁੰਦਾ, ਇਨਵੈਸਟੀਗੇਸ਼ਨ ਅਫਸਰ, ਥਾਣੇਦਾਰ ਲੈਵਲ ਦੇ ਬੰਦਾ ਹੁੰਦਾ, ਉਹ ਥਾਣੇਦਾਰ ਕੋਲ ਹੀ ਕਿਸੇ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ, ਵੱਡੇ ਦੀ ਵੀ ਛੋਟੇ ਦੀ ਵੀ। ਉਹਨੂੰ ਅਧਿਕਾਰ ਹੈ ਵੀ ਜੇ ਉਹਨੂੰ ਲੱਗੇ ਵੀ ਇਹ ਕੇਸ ਝੂਠਾ ਹੈਗਾ, ਇਹਦੇ ਵਿੱਚ ਕੋਈ ਠੋਸ ਸਬੂਤ ਹੈ ਹੀ ਨਹੀਂ, ਦੋਸ਼ਾਂ ਦੇ ਵਿੱਚ ਕੋਈ ਫਾਈਲ ਤੇ ਠੋਸ ਸਬੂਤ ਨਹੀਂ ਆਇਆ ਕੋਈ, ਉਹ ਆਪਦੀ ਤਫਤੀਸ਼ ਦੇ ਵਿੱਚ ਇਹ ਗੱਲ ਕਹਿਣ ਤਾਂ ਕੋਈ ਕਹਿ ਕੇ ਜੱਜ ਨੂੰ ਕਹਿ ਦੇਣ ਵੀ ਭਾਈ ਜਿਹੜਾ ਬੰਦਾ ਆਹ FIR ਦੇ ਤਹਿਤ ਅਸੀਂ ਜੇਲ੍ਹ 'ਚ ਭੇਜਿਆ ਸੀਗਾ ਤੁਹਾਡੇ ਹੁਕਮਾਂ ਦੇ ਤਹਿਤ ਤੁਹਾਡੀ ਅਦਾਲਤ ਰਾਹੀਂ, ਬਾਅਦ ਦੇ ਵਿੱਚ ਅਸੀਂ ਤਫਤੀਸ਼ ਕੀਤੀ ਹੈ, ਸਾਨੂੰ ਕੋਈ ਉਹਦੇ ਵਿੱਚ ਨਹੀਂ ਮਿਲਿਆ, ਤਾਂ ਉਹ ਜੱਜ ਨੂੰ ਜੇ ਕਹਿ ਦੇਣ ਤਾਂ ਜੱਜ ਰੋਕ ਉਹਦੀ ਕੋਈ ਮੌਕੇ ਤੇ ਰਿਹਾਈ ਹੁੰਦੀ ਹੈ ਉਹਦੀ। ਜੱਜ ਕੋਈ ਨਹੀਂ ਕਹਿੰਦਾ ਥਾਣੇਦਾਰ ਨੂੰ ਵੀ ਤੂੰ ਤਫਤੀਸ਼ ਸਹੀ ਕੀਤੀ ਹੈ ਕਿ ਗਲਤ ਕੀਤੀ ਹੈ, ਜਾਂ ਜਿਹੜਾ ਤੂੰ ਇਹ ਸਿੱਟਾ ਕੱਢਿਆ ਵੀ ਸਾਨੂੰ ਕੋਈ ਉਹਦਾ ਤਫਤੀਸ਼ ਦੇ ਵਿੱਚ ਕੋਈ ਉਹਦੇ ਉਕਤ ਦੋਸ਼ਾਂ ਨਾਲ ਸੰਬੰਧਿਤ ਕੋਈ ਠੋਸ ਸਬੂਤ ਨਹੀਂ ਮਿਲਿਆ, ਜੱਜ ਨੇ ਕਹਿਣਾ ਤਾਂ ਉਹਦੀ ਤੁਰੰਤ ਰਿਹਾਈ ਹੁੰਦੀ। ਸੋ ਇਸ ਕਰਕੇ ਇਹਨਾਂ ਨੂੰ ਆਈਓ ਕੋਲੇ ਵੀ ਪਾਵਰ ਸੀ। ਸੋ ਜੇ ਇਹਨਾਂ ਨੇ ਇਹ ਲਮਕਾਈ ਹੈ ਗੱਲ, ਭਾਵੇਂ ਉਹ ਦੋ ਤਿੰਨ ਕੇਸਾਂ ਦਾ ਕਹਿੰਦੇ ਵੀ ਸੀਗੇ ਵੀ ਅਸੀਂ ਡਿਸਚਾਰਜ ਰਿਪੋਰਟ ਅਸੀਂ ਤਿਆਰ ਕਰ ਲਈ ਤੇ ਸਾਨੂੰ ਉਹਦੀ ਕਾਪੀ ਵੀ ਦੇ ਦਿੱਤੀ, ਕਹਿੰਦਾ ਵੀ ਅਸੀਂ ਜੱਜ ਨੂੰ ਵੀ ਸੌਂਪਤੀ ਇਹ। ਪਰ ਇੱਕ ਕੇਸ ਜਿਹੜਾ ਮੁਹਾਲੀ ਵਾਲਾ ਸੀਗਾ, ਉਹਦੇ 'ਚ ਕੀ ਸੀਗਾ? ਉਹਦੇ 'ਚ ਵੀ ਭੇਜੀ ਜਾ ਸਕਦੀ ਸੀ। ਸੋ ਜੇ ਉਹਨੂੰ ਲਮਕਾਇਆ ਇਹਨਾਂ ਨੇ, ਤਾਂ ਇਹ ਸਾਫ਼ ਇਹ ਹੈਗਾ ਵੀ ਇੱਕ ਤਰ੍ਹਾਂ ਦਾ ਆਪਦਾ ਦਿਖਾਉਣ ਦੀ ਖਾਤਰ ਵੀ ਅਸੀਂ ਜਿਹੜਾ ਕੋਈ ਲੋਕ ਸਾਥੋਂ ਕੋਈ ਸਰਕਾਰ ਤੋਂ ਵੱਡੀ ਨਹੀਂ ਕੋਈ ਚੀਜ਼, ਲੋਕਾਂ ਦੀ ਤਾਕਤ ਕੋਈ ਸਰਕਾਰ ਤੋਂ ਵੱਡੀ ਨਹੀਂ ਹੁੰਦੀ, ਇਹ ਮੈਸੇਜ ਦੇਣ ਦੀ ਖਾਤਰ ਲਟਕਾਇਆ ਇਹ। ਪਰ ਇਹ ਲਟਕਾ ਕੇ ਅਸੀਂ ਜੋ ਇੱਧਰ ਐਲਾਨ ਕੀਤਾ ਹੁਣੇ ਕਾਕਾ ਸਿੰਘ ਕੋੜਾ ਵੱਲੋਂ, ਦੋਨਾਂ ਫੋਰਮਾਂ ਵੱਲੋਂ ਉਹਦੀ ਹਮਾਇਤ ਕੀਤੀ ਗਈ ਹੈ, ਜੋ ਲੱਖਾ ਸਿੰਘ ਸਿਧਾਣਾ ਨੇ ਕੱਲ੍ਹ ਦਾ ਕੋਟ ਦੋਨੇ ਦਾ ਕਿਹਾ। ਜੇ ਲਮਕਾਉਣਗੇ, ਅਸੀਂ ਸਮਝਦੇ ਹਾਂ ਵੀ ਇਹਦੀ ਸਿਆਸੀ ਕੀਮਤ ਇਹਨਾਂ ਨੂੰ ਉਤਾਰਨੀ ਪਊਗੀ। ਉਹਨਾਂ ਜਿੰਨਾ ਲੰਮਾ ਕਰੀ ਜਾਣਗੇ, ਉਨੀ ਇਹਨਾਂ ਦੀ ਜਿਹੜੀ ਹੈ ਬਦਨਾਮੀ ਹੋਣੀ ਹੈ। ਪਹਿਲਾਂ ਇਹਨਾਂ ਨੇ ਉਹ ਕੇਸ ਪਾਇਆ ਜਿਹੜਾ ਉਹਦੀਆਂ ਭੈਣਾਂ ਤੇ, ਉਹਦੀ ਥੂ ਥੂ ਹੋ ਰਹੀ ਹੈ, ਪੰਜਾਬ 'ਚ ਨਹੀਂ ਹੋ ਰਹੀ, ਸਾਰੀ ਇੰਡੀਆ 'ਚ ਹੋ ਰਹੀ ਹੈ ਵੀ ਯਾਰ ਉਹ ਜਿਹੜੀਆਂ ਉਹਦੀਆਂ ਭੈਣਾਂ ਹੈਗੀਆਂ, ਪਤਾ ਲੱਗਿਆ ਵੀ ਇੱਕ ਤਾਂ ਸ਼ਾਇਦ ਉਸ ਦਿਨ ਡਿਊਟੀ ਤੇ ਸੀਗੀ, ਉਹ ਵੀ ਵਿੱਚ ਪਾਤੀ। ਸੋ ਜਿੰਨਾ ਇਹ ਇਹਨੂੰ ਲਮਕਾਉਣਗੇ ਜਾਂ ਇਹੋ ਜਿਹਾ ਕੋਈ ਕਾਰਨਾਮੇ ਕਰਨਗੇ, ਉਨੀ ਇਹਨਾਂ ਨੇ ਆਪਣੀ ਇਹਨਾਂ ਨੂੰ ਬਦਨਾਮੀ ਕਰਾਉਣਗੇ, ਆਪਣੀ ਸਿਆਸੀ ਕੀਮਤ ਉਤਾਰਨੀ ਪੈਣੀ ਹੈ। ਪਰ ਐ ਜੇ ਸਮਝ ਲੈਣ ਵੀ ਲੋਕਾਂ ਦਾ ਮਨੋਬਲ ਡਿੱਗ ਪਊਗਾ, ਲੋਕਾਂ ਦਾ ਕੋਈ ਮਨੋਬਲ ਨਹੀਂ ਡਿੱਗਦਾ, ਕੱਲ੍ਹ ਨੂੰ ਸਾਬਤ ਹੋ ਜਾਊਗਾ। ਕੋਟ ਦੋਨੇ ਜਿਹੜਾ ਇਕੱਠ ਹੁੰਦਾ, ਅਸੀਂ ਵੀ ਦੋਨਾਂ ਫੋਰਮਾਂ ਵੱਲੋਂ ਸਾਰੇ ਕਿਸਾਨਾਂ ਨੂੰ ਕਹਿੰਦੇ ਆ ਵੀ ਠੀਕ ਹੈ, ਪਰਸੋਂ ਤਾਂ ਆਪਾਂ 13 ਨੂੰ ਤਾਂ ਉਧਰ ਨੂੰ ਜਾਣਾ ਦਿੱਲੀ ਵੱਲ ਨੂੰ, ਕੋਈ ਨਹੀਂ, ਆਪਣੀ ਰਿਹਰਸਲ ਹੋ ਜਾਊਗੀ, ਆਪਣੇ ਹੋਰ ਵਾਰਮ ਅਪ ਹੋ ਜਾਵਾਂਗੇ ਆਪਾਂ। ਕੱਲ੍ਹ ਨੂੰ ਵੀ ਜਿੰਨੇ ਵੀ ਨੇੜੇ ਦੇ ਜ਼ਿਲ੍ਹੇ ਆ, ਬਠਿੰਡੇ ਵਾਲੇ ਆ, ਕੋਈ ਜਿਹੜੇ ਜਾਂ ਮਾਨਸਾ ਵਾਲੇ ਹੈਗੇ ਆ, ਉਹ ਕੱਲ੍ਹ ਨੂੰ ਕੋਟ ਦੋਨੇ ਵੀ ਅਸੀਂ ਕਹਿੰਦੇ ਆ ਵੀ ਉਹ ਕਿਸਾਨ ਵੀ ਉਹਦੇ ਵਿੱਚ ਪਹੁੰਚਣ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
JL News, नया जमाना, नई सोच।